Kalyan T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਇਸੇ ਵਿਚਾਲੇ ਪ੍ਰਸ਼ਾਸਨ ਵੀ ਪੱਬਾਂ ਭਾਰ ਨਜ਼ਰ ਆ ਰਿਹਾ। ਉੱਥੇ ਹੀ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਪੁਲਿਸ ਦੇ ਵੱਲੋਂ ਸਖਤੀ ਤੇ ਮੁਸਤੈਦੀ ਵਧਾ ਦਿੱਤੀ ਗਈ ਹੈ। ਇਸੇ ਦਰਮਿਆਨ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਐਸਐਸਪੀ ਦੀਪਕ ਪਾਰਿਕ, ਜਿਨ੍ਹਾਂ ਵੱਲੋਂ ਕਿ ਇਸ ਵਾਰ ਚੋਣਾਂ ਨੂੰ ਲੈ ਕੇ ਸ਼ਾਂਤੀਪੂਰਨ ਢੰਗ ਦੇ ਨਾਲ ਇਹਨਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਜਿਹੜੇ ਪ੍ਰਬੰਧ ਨੇ ਉਹ ਕੀਤੇ ਜਾ ਰਹੇ ਨੇ। ਇਸੇ ਵਿਚਾਲੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਫੋਰਸ ਤਾਇਨਾਤ ਹੈ ਤੇ ਉੱਥੇ ਹੀ ਕੇਂਦਰੀ ਸੁਰੱਖਿਆ ਬਲਾਂ ਦੀਆਂ ਕਈ ਕੰਪਨੀਆਂ ਵੀ ਪੰਜਾਬ ਪਹੁੰਚੀਆਂ ਨੇ ਤੇ ਬਠਿੰਡਾ ਦੇ ਵਿੱਚ ਵੀ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਚੱਪੇ ਚੱਪੇ ਤੇ ਪੁਲਿਸ ਦੀ ਪੈਣੀ ਨਜ਼ਰ ਹੈ ਤੇ ਵੋਟਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਕਰਵਾਉਣ ਨੂੰ ਲੈ ਕੇ ਪੁਲਿਸ ਵਚਨਬੱਧ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਐਸਐਸਪੀ ਸਾਹਿਬ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਚੋਣਾਂ ਨੂੰ ਲੈ ਕੇ ਸੁਰੱਖਿਆ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਗਏ, ਕਿੰਨੀ ਕੁ ਫੋਰਸ ਮੰਗਵਾਈ ਗਈ ਹੈ ਜਾਂ ਕਿੰਨੀ ਕੁ ਲਾਈ ਗਈ ਜ਼ਿਲ੍ਹੇ 'ਚ ਜਾਂ ਬਾਹਰੋਂ ਕੋਈ ਮੰਗਵਾਈ ਗਈ?
ਅ, ਚੋਣਾਂ ਦੇ ਮੱਦੇਨਜ਼ਰ ਚੌਵੀ ਘੰਟੇ ਦੇ ਨਾਕੇ, ਆਪਣੇ ਇੰਟਰਸਟੇਟ ਨਾਕੇ, ਨੌ ਨਾਕੇ ਚੱਲ ਰਹੇ ਹਨ, ਜਿਨ੍ਹਾਂ ਨੂੰ ਵਧਾ ਕੇ ਜਿੱਦਾਂ ਜਿੱਦਾਂ ਫੋਰਸ ਸਾਡੇ ਕੋਲ ਆਏਗੀ, ਸੋਲਾਂ ਨਾਕੇ ਕਰ ਦਿੱਤੇ ਜਾਣਗੇ। ਇਹ ਸਾਰੇ ਜਿਹੜੇ ਨਾਕੇ ਹੈਗੇ, ਇਹ ਇਹਨਾਂ ਨੂੰ ਅਸੀਂ ਸੀਸੀਟੀਵੀ ਕੈਮਰੇ ਰਾਹੀਂ ਕਵਰ ਕੀਤਾ ਹੋਇਆ। ਇਸ ਤੋਂ ਇਲਾਵਾ ਅਸੀਂ ਪੋਰਟੇਬਲ ਸੀਸੀਟੀਵੀ ਕੈਮਰੇ ਬਣਾਏ ਹੈ, ਜੋ ਕਿ ਸ਼ਹਿਰ ਦੇ ਵਿੱਚ ਸਾਡੇ ਨਾਕੇ ਚੱਲਦੇ ਹੈ। ਪੰਜ ਨਾਕੇ ਬਠਿੰਡਾ ਸ਼ਹਿਰ ਦੇ ਵਿੱਚ ਚੱਲਦੇ ਹੈ, ਉਹਨਾਂ ਤੇ ਅਸੀਂ ਪੋਰਟੇਬਲ ਕੈਮਰੇ ਲਾਏ ਹੋਏ ਹੈ, ਜਿਨ੍ਹਾਂ ਨੂੰ ਕੰਟਰੋਲ ਰੂਮ ਤੇ ਅਸੀਂ ਵਾਚ ਕਰਦੇ ਰਹਿੰਦੇ ਹਾਂ। ਇਸ ਤੋਂ ਇਲਾਵਾ ਅ, ਰੋਜ਼ ਸ਼ਾਮ ਨੂੰ ਸ਼ਹਿਰ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਐਸਐਚਓਜ਼ ਦੇ ਤੇ ਡੀਐਸਪੀਜ਼ ਦੇ ਨਾਕੇ ਸ਼ਾਮ ਨੂੰ ਵੱਖ-ਵੱਖ ਟਾਈਮ ਤੇ ਵੱਖ-ਵੱਖ ਥਾਵਾਂ ਤੇ ਅਸੀਂ ਲਗਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਪੀਸੀਆਰ ਮੋਟਰਸਾਈਕਲ ਹੈਗੀ ਹੈ, ਉਹਨਾਂ ਵੱਲੋਂ ਵੀ ਨਾਕਾਬੰਦੀ, ਰੈਂਡਮ ਨਾਕਾਬੰਦੀ ਡੇਲੀ ਇੱਕ ਸ਼ਡਿਊਲ ਬਣਾ ਕੇ ਕੀਤੀ ਜਾਂਦੀ ਹੈ। ਤਾਂ ਸਾਡਾ ਇਹ ਮਕਸਦ ਹੈ ਕਿ ਹਰੇਕ ਅਨਸਰ ਨੂੰ ਹਰੇਕ ਥਾਂ ਤੇ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਸਕੇ।
ਪੈਰਾਮਿਲਟਰੀ ਫੋਰਸ ਦੇ ਖੇਤਰ 'ਚ ਹੋਰ ਵੀ ਆਪਾਂ ਕੰਪਨੀ ਮਿਲੇਗੀ।
ਇੱਕ ਕੰਪਨੀ ਸਾਡੇ ਕੋਲ ਪਹਿਲਾਂ ਤੋਂ ਆਈ ਹੋਈ ਹੈ, ਜੋ ਕਿ ਆਪ- ਆਪਾਂ ਨਾਕਿਆਂ ਤੇ ਡਿਪਲੋਏ ਕੀਤੀ ਹੋਈ ਹੈ। ਅ, ਉਹ ਟੋਲ ਪਲਾਜ਼ਾ ਜਿੱਦੇ ਤੇ ਵੀ ਹੈਗੀ ਹੈ, ਸ਼ਹਿਰ ਦੇ ਮੇਨ ਐਂਟਰੀ ਪੁਆਇੰਟਾਂ ਤੇ ਵੀ ਹੈਗੀ, ਬੀਬੀ ਵਾਲਾ ਚੌਕ ਹੈਗੀ ਹੈ, ਕਨ੍ਹਈਆ ਚੌਕ ਹੈਗੀ ਹੈ, ਅ, ਆਪਣੇ ਫਾਇਰ ਬ੍ਰਿਗੇਡ ਚੌਕ ਹੈਗੀ ਹੈ। ਹੋਰ ਕੰਪਨੀਆਂ ਜਿੱਦਾਂ ਜਿੱਦਾਂ ਆਉਣਗੇ, ਉਹਨਾਂ ਨੂੰ ਡਿਪਲੋਏ ਕਰਦੇ ਰਹਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸੀ?
ਲੋਕਾਂ ਨੂੰ ਇਹੀ ਹੈ ਕਿ ਬੇਖੌਫ ਹੋ ਕੇ ਤੇ ਅ, ਜਾ ਕੇ ਆਪਣਾ VOTING ਵਾਲੇ ਦਿਨ VOTING ਕਰੋ ਤੇ ਜੋ ਵੀ ਕੋਈ ਜਾਣਕਾਰੀ ਹੈ ਕਿਸੇ ਮਾੜੇ ਅਨਸਰ ਦੀ, ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੀ, ਉਹ ਸਾਡੇ ਨਾਲ ਸਾਂਝੀ ਕਰੋ। ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਅਸੀਂ ਪੂਰੀ ਠੋਕ ਕੇ ਕਾਰਵਾਈ ਕਰਾਂਗੇ।